ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨਿਆਣਾ ਬੱਚੀ ਕੱਲ੍ਹ ਆਇਆ ਸੀ ਅਤੇ ਇਹ ਕਹਿੰਦਾ ਮੈਂ ਲਿਖਣਾ, ਅਤੇ ਫਿਰ ਇਹ ਤੋਂ ਅਸੀਂ ਲਿਖਵਾਇਆ ਅਤੇ ਇਹਨੂੰ ਤੋਹਫੇ ਵਜੋਂ ਇੱਕ ਕਿਤਾਬ ਵੀ ਦਿੱਤੀ। ਉਸ ਤੋਂ ਬਾਅਦ ਆਇਆ ਸਮਾਈਲੀ, ਚਾਹ ਲੈ ਕੇ ਦੋ ਕੱਪ, ਹੱਸਣ ਵਾਲਾ ਸਮਾਈਲੀ। ਇਹਦਾ ਸਟਾਲ ਦਾ ਨਾਂ ਹੀ ਸਮਾਈਲੀ ਹੈ। ਸੋ ਪਰਚੀਆਂ ਦੀ ਗੱਲਬਾਤ ਕਰਦਾ ਹੋਇਆ ਉਸ ਤੋਂ ਬਾਅਦ ਆਪਣੀ ਪੈਂਟ ਝਾੜ ਕੇ ਚਲਾ ਗਿਆ। ਸੋ ਸਮੈਲੀ ਬਹੁਤ ਹੀ ਪਿਆਰਾ ਇਨਸਾਨ ਹੈ ਅਤੇ ਇਸੇ ਤਰ੍ਹਾਂ ਸਾਨੂੰ ਹੱਸ ਕੇ ਮਿਲਦਾ ਰਹਿੰਦਾ, ਚਾਹ ਸਾਡੇ ਲਈ ਲਿਆਉਂਦਾ। ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਅਸੀਂ ਗਏ ਬਾਹਰ, ਸਾਨੂੰ ਮਿਲੀਆਂ ਭੇਡਾਂ, ਪੀ ਆਰ ਟੀ ਸੀ ਬੱਸ ਅਤੇ ਭੇਡਾਂ ਚਾਰਨ ਵਾਲਾ ਆਜੜੀ, ਭੇਡਾਂ ਦੇ ਰੰਗ ਕੀਤਾ ਹੋਇਆ ਗੁਲਾਬੀ। ਅਤੇ ਉਸ ਤੋਂ ਬਾਅਦ ਬੋਰਡ ਲਾਉਣ ਵਾਲੇ ਆ ਗਏ। ਬੋਰਡ ਵਾਲਿਆਂ ਨੇ Shah kitab Ghar ਦਾ ਬੋਰਡ ਲਾਇਆ। ਦੋ ਵੀਰੇ ਬੋਰਡ ਲਾ ਕੇ, ਅਤੇ ਤੁਹਾਨੂੰ ਕਿਵੇਂ ਲੱਗਿਆ ਬੋਰਡ ਇਹ ਵੀ ਦੱਸਣਾ। Shah kitab Ghar ਸਾਹਮਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ।